ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਪਣੇ ਡਿਜ਼ਾਈਨ, ਜਿਹੜੇ ਆਪਣੇ ਬੁਟੀਕ ਤੇ ਡਿਜ਼ਾਈਨਰ ਸੂਟ ਸਟਿਚ ਹੋਏ ਆ, ਉਹਨਾਂ ਦੇ ਡਿਜ਼ਾਈਨ ਵੀ ਆਪਾਂ ਕਿਸ ਤਰ੍ਹਾਂ ਦੀ ਸਟਿਚਿੰਗ ਕਰਦੇ ਆ। ਆਹ ਵਾਲੀਆਂ ਦੋ ਕੁੜਤੀਆਂ ਆਪਾਂ ਰੈਡੀ ਕੀਤੀਆਂ ਨੇ, ਇਹਨਾਂ ਦੀਆਂ ਸਲਵਾਰਾਂ ਹੋਈਆਂ ਗਈਆਂ ਹੋਈਆਂ ਨੇ ਸਟਿਚ ਹੋਣ ਵਾਸਤੇ। ਪਹਿਲਾ ਕਮੀਜ਼ ਆ ਜੀ, ਇਹ ਆਪਣਾ ਸ਼ਿਮਰ ਦਾ ਫੈਬਰਿਕ ਸੀਗਾ ਤੇ ਇਹਦੇ ਉੱਤੇ ਕਢਾਈ ਹੋਈ ਹੋਈ ਹੈ, ਨਾਲੇ ਪੇਂਟਿੰਗ ਹੋਈ ਹੋਈ ਹੈ। ਤੇ ਇਹ ਆਪਾਂ ਸਟਿਚ ਕੀਤਾ ਹੈਗਾ ਇਸ ਤਰੀਕੇ ਨਾਲ। ਜਿਹੜੇ ਇਹਦਾ ਘੇਰਾ ਹੈਗਾ, ਘੇਰੇ ਤੇ ਆਪਾਂ ਇਸ ਤਰ੍ਹਾਂ ਦੀ ਪੱਟੀ ਲਾਈ ਹੈ ਸਲਵਾਰ ਨਾਲ ਦੀ। ਸਲਵਾਰ ਨਾਲ ਦੀ ਪੱਟੀ ਲਾ ਕੇ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਇਹਦਾ ਘੇਰਾ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਘੇਰੇ ਤੇ ਲਾਇਆ, ਨਾਲੇ ਚਾਕਾਂ ਤੇ ਪੱਟੀ ਲਾਈ ਆ ਸਲਵਾਰ ਨਾਲ ਦੀ। ਇਸ ਤਰ੍ਹਾਂ ਤੁਹਾਨੂੰ ਇਹ ਵੀਡੀਓ ਇਸ ਲਈ ਬਣਾਈ ਹੈ ਕਿਉਂਕਿ ਤੁਹਾਨੂੰ ਕੋਈ ਆਈਡੀਆ ਆ ਜੇ ਵੀ ਆਪਾਂ ਸੂਟਾਂ ਨੂੰ, ਫੈਂਸੀ ਸੂਟਾਂ ਨੂੰ ਕਿਸ ਤਰ੍ਹਾਂ ਰੈਡੀ ਕਰਨਾ ਹੈਗਾ। ਆਪਾਂ ਸਲਵਾਰ ਨਾਲ ਦੀ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਉਹ ਘੇਰੇ ਤੇ ਲਾ ਸਕਦੇ ਹਾਂ। ਦੋਨੇ ਪਾਸੇ ਘੇਰਾਂ ਤੇ ਆਪਾਂ ਇਸ ਤਰ੍ਹਾਂ ਦੀ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਡਿਜ਼ਾਈਨ ਰੈਡੀ ਕੀਤਾ ਹੈਗਾ। ਇਹ ਕੁੜਤੀ ਫੁੱਲ ਪਾਕਿਸਤਾਨੀ ਹੈ ਜੀ, ਪਾਕਿਸਤਾਨੀ ਸੂਟ ਰੈਡੀ ਕੀਤਾ ਆਪਾਂ। ਇਸ ਤਰ੍ਹਾਂ ਇਹਦੀਆਂ ਬਾਜੂ ਬਣਾਈਆਂ ਆਪਾਂ। ਬਾਹਾਂ ਦੇ ਵਿੱਚ ਆਪਾਂ ਜਿਹੜਾ ਆਪਣੀ ਸਲਵਾਰ ਨਾਲ ਦਾ ਫੈਬਰਿਕ ਸੀਗਾ ਤੇ ਉਹ ਲਾ ਕੇ ਕੱਟ ਪਾ ਕੇ ਡਿਜ਼ਾਈਨਿੰਗ ਕੀਤੀ ਹੈ। ਇਸ ਤਰ੍ਹਾਂ ਪੂਰੀ ਫਿਨਿਸ਼ਿੰਗ ਆਈ ਹੈ ਜੀ ਆਪਣੀ ਕੁੜਤੀ ਤੇ। ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਵੀ ਆਪਣੇ ਫੈਂਸੀ ਸੂਟ ਨੂੰ ਰੈਡੀ ਕਰ ਸਕਦੇ ਹੋ। ਤੁਹਾਨੂੰ ਕੋਈ ਆਈਡੀਆ ਆ ਜਾਂਦਾ ਇਸ ਤਰ੍ਹਾਂ। ਜੇ ਤੁਹਾਨੂੰ ਇਹਦੀ ਫੁੱਲ ਸਟਿਚਿੰਗ ਦੀ ਵੀਡੀਓ ਚਾਹੀਦੀ, ਆਪਾਂ ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਵੀ ਕਿਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਬਣਾਇਆ ਹੈਗਾ। ਇਹਦੇ ਵੀ ਪਾਈਪਿੰਗ ਲਾਈ ਹੈ, ਪਾਈਪਿੰਗ ਲਾਈ ਹੈ, ਨਾਲੇ ਆਪਾਂ ਕੱਪੜਾ ਲਾਇਆ ਹੈਗਾ। ਇਸ ਤਰੀਕੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਬਾਜੂ ਰੈਡੀ ਕੀਤੀਆਂ ਨੇ। ਇਹਦੀਆਂ ਦੋਨਾਂ ਬਾਜੂ ਤੋਂ ਹੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੈ। ਇਹ ਆਪਣਾ ਪਾਰਟੀ ਵੇਅਰ ਸੂਟ ਜਿਹੜਾ ਆਪਾਂ ਰੈਡੀ ਕੀਤਾ ਹੈਗਾ ਬਾਹਾਂ ਦੇ ਵਿੱਚ ਕੱਟ ਪਾ ਕੇ। ਇਸ ਬਾਹਾਂ ਦਾ ਬਹੁਤ ਰਿਵਾਜ ਹੈ ਜੀ, ਹੁਣ ਬਹੁਤ ਟਰੈਂਡਿੰਗ ਦੇ ਵਿੱਚ ਹੈ ਇਹ ਬਾਜੂ। ਇੰਸਟਾਗ੍ਰਾਮ ਤੇ ਆਪਾਂ ਦੇਖਦੇ ਹਾਂ ਰੀਲਾਂ ਵਿੱਚ ਇਹੋ ਜਿਹੀਆਂ ਬਾਜੂ ਪਾਈਆਂ ਹੁੰਦੀਆਂ ਮਾ ਮਾਡਲ ਦੇ।
ਇਸ ਤਰੀਕੇ ਨਾਲ ਵੀਡੀਓ ਦੇਖਣ ਦੇ ਨਾਲ ਤੁਹਾਡਾ ਤੁਹਾਨੂੰ ਕੋਈ ਆਈਡੀਆ ਆ ਜਾਂਦਾ ਵੀ ਆਪਾਂ ਵੀ ਆਪਾਂ ਇਹੋ ਜਿਹਾ ਸੂਟ ਰੈਡੀ ਕਰੀਏ। ਇਸ ਇਹ ਸੂਟ ਆਪਾਂ ਇਸ ਤਰੀਕੇ ਨਾਲ ਰੈਡੀ ਕੀਤਾ ਹੈਗਾ। ਤੇ ਜਿਹੜਾ ਆਪਣਾ ਨੈਕਸਟ ਸੂਟ ਆ, ਇਹਦੇ ਤੇ ਵੀ ਆਪਾਂ ਉਸੇ ਤਰ੍ਹਾਂ ਹੀ ਗਲੇ ਤੇ ਵੀ ਪਾਈਪਿੰਗ ਲਾਈ ਆ, ਉਹਦੇ ਵੀ ਗਲੇ ਤੇ ਪਾਈਪਿੰਗ ਲਾਈ ਸੀ। ਗਲੇ ਤੇ ਆਪਾਂ ਗੁੰਮ ਪਾਈਪਿੰਗ ਲਾਈ ਆ, ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਣੀ ਪਾਈਪਿੰਗ ਆ ਉਹ ਲੱਗੀ ਆ। ਗਲੇ ਤੇ ਆਪਾਂ ਪਾਈਪਿੰਗ ਲਾਈ ਆ ਤੇ ਇਹਦੇ ਘੇਰੇ ਤੇ ਵੀ ਆਪਾਂ ਪਾਈਪਿੰਗ ਹੀ ਲਾਈ ਆ ਪੱਟੀ ਲਾ ਕੇ। ਜਿਹੜੀ ਆਪਣੀ ਸਲਵਾਰ ਨਾਲ ਦੀ ਪੱਟੀ ਸੀਗੀ, ਇਹਦਾ ਕੰਟਰਾਸਟ ਹੈਗਾ ਆਪਣਾ ਪੀਲੇ ਦੇ ਨਾਲ, ਜਿਹੜਾ ਆਪਣਾ ਪੀਲਾ ਕਲਰ ਹੁੰਦਾ ਹੈਗਾ, ਤੇ ਉਹਦਾ ਕੰਟਰਾਸਟ ਆਪਣਾ ਸੀਗਾ ਇਸ ਰੰਗ ਨਾਲ, ਫਰੋਜ਼ੀ ਦਾ ਤੇ ਮਜੈਂਟਾ। ਇਹ ਹੈਗਾ ਹਰਾ ਤੇ ਯੈਲੋ। ਇਹਦੇ ਤੇ ਆਪਾਂ ਯੈਲੋ ਕਲਰ ਦੀ ਪੱਟੀ ਲਾ ਕੇ ਪਾਈਪਿੰਗ ਦਿੱਤੀ ਆ। ਇਹਦੀ ਵੀ ਆਪਣੀ ਪੱਟੀ ਦੀ ਪੂਰੀ ਫੁੱਲ ਫਿਨਿਸ਼ਿੰਗ ਆਈ ਆ। ਦੇਖੋ, ਕਿਤੇ ਵੀ ਕੋਈ ਬਲ ਨਹੀਂ ਹੈਗਾ। ਦੋਨੇ ਸਾਈਡਾਂ ਤੋਂ। ਤੇ ਇਹਦੀ ਵੀ ਆਪਾਂ ਬਾਯੂ ਤੇ ਡਿਜ਼ਾਈਨਿੰਗ ਦਿੱਤੀ ਹੈ ਜੀ, ਇਸ ਤਰੀਕੇ ਨਾਲ ਕੱਟ ਪਾ ਕੇ। ਇਹਦੇ ਆਪਾਂ ਸਲਵਾਰ ਨਾਲ ਦਾ ਕੱਪੜਾ ਲਾ ਕੇ ਇਹਦੇ ਵੀ ਆਪਾਂ ਉਸੇ ਤਰ੍ਹਾਂ ਹੀ ਬਾਹਾਂ ਦਾ ਡਿਜ਼ਾਈਨ ਰੈਡੀ ਕੀਤਾ ਹੈ। ਵੀਡੀਓ ਇਸ ਲਈ ਬਣਾਈ ਜਾਂਦੀ ਹੈ ਕਿ ਤੁਹਾਨੂੰ ਆਈਡੀਆ ਹੋ ਸਕੇ ਵੀ ਆਪਾਂ ਆਪਦੇ ਫੈਂਸੀ ਸੂਟ ਨੂੰ ਕਿਸ ਤਰ੍ਹਾਂ ਰੈਡੀ ਕਰ ਸਕਦੇ ਹਾਂ। ਪਾਰਟੀ ਵੀਅਰ ਸੂਟ ਆਪਣਾ, ਉਹਦੇ ਤੇ ਆਪਾਂ ਇਸ ਤਰ੍ਹਾਂ ਦੀਆਂ ਬਾਜੂ ਬਣਾ ਕੇ ਤੇ ਆਪਾਂ ਘੇਰੇ ਤੇ ਫਿਨਿਸ਼ਿੰਗ ਪੱਟੀ ਲਾ ਕੇ ਇਸ ਤਰ੍ਹਾਂ ਡਿਜ਼ਾਈਨਿੰਗ ਕਰ ਸਕਦੇ ਹਾਂ। ਬਹੁਤ ਘੈਂਟ ਲੱਗਦਾ ਜੀ ਪਾਇਆ ਵੀਅਰ ਕੀਤਾ ਹੋਇਆ, ਬਹੁਤ ਘੈਂਟ ਲੱਗਦਾ ਇਹ ਸੂਟ। ਇਹਦੀਆਂ ਬਾਹਾਂ ਦਾ ਡਿਜ਼ਾਈਨ ਮੈਨੂੰ ਬਹੁਤ ਵਧੀਆ ਲੱਗਿਆ। ਇਸ ਤਰੀਕੇ ਨਾਲ ਆਪਣੀਆਂ ਬਾਜੂ ਆਉਣਗੀਆਂ। ਜੇ ਤੁਹਾਨੂੰ ਮੇਰੇ ਇਹ ਦੋਨੇ ਬਾਹਾਂ ਦੇ ਡਿਜ਼ਾਈਨ ਸੋਹਣੇ ਲੱਗੇ, ਸੂਟਾਂ ਦੇ ਡਿਜ਼ਾਈਨ ਸੋਹਣੇ ਲੱਗੇ, ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਾਇਓ ਜੀ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।